ਕਾਟਨ ਦਾ ਸੂਟ, 3 ਮੀਟਰ ਸਲਵਾਰ, ਫੁੱਲ ਪਿਓਰ ਦਾ ਦੁਪੱਟਾ। ਇਹਦਾ ਰੇਟ ਸੀਗਾ 1580, ਤੁਹਾਨੂੰ ਮਿਲਣਾ ਹੈ 790 ਰੁਪਏ ਚ। ਇਹ 'ਚ ਤੁਸੀਂ ਡਿਜ਼ਾਈਨ ਦੇਖੋ, ਮੇਰੇ ਤੋਂ ਡਿਜ਼ਾਈਨ ਕਾਫੀ ਮਿਲਣਗੇ ਤੁਹਾਨੂੰ ਇਹਨਾਂ 'ਚ। ਦੇਖਿਓ ਪੀਸ, ਕਾਫੀ ਡਿਜ਼ਾਈਨ ਤੁਹਾਨੂੰ ਮਿਲਣਗੇ ਇਹ 'ਚ। ਕਲਰ ਲਾਈਟ ਮਿਲਣਗੇ, ਡਾਰਕ ਮਿਲਣਗੇ, ਚੀਜ਼ਾਂ ਬਹੁਤ ਸੋਹਣੀਆਂ ਹੈਗੀਆਂ ਦੀ। ਦੇਸੀ ਬਲੈਂਕਟ, ਪਹਿਲਾਂ ਸੀਗਾ ਰੇਟ ਇਹਦਾ 1500 ਦਾ ਇੱਕ, ਹੁਣ ਤੁਹਾਨੂੰ 1500 ਤਿੰਨ ਮਿਲਣਗੇ ਪੀਸ। ਜਲਦੀ ਆਓ, ਜਲਦੀ ਵਿਜ਼ਿਟ ਕਰੋ।
1500 ਰੁਪਏ ਦੇ ਤਿੰਨ ਪੀਸ।
ਹਾਂਜੀ, ਪਹਿਲਾਂ 1500 ਚ ਇੱਕ ਸੀਗਾ, ਹੁਣ ਆਪਾਂ 1500 ਦੇ ਤਿੰਨ ਕਰਤੇ ਪੀਸ।
ਤੇ ਭਾਜੀ, ਉਦਾਂ ਮਾਰਕੀਟ 'ਚ ਲੈਣ ਜਾਓ ਲੋਕੀ 2-2000 ਰੁਪਏ ਦਾ ਦੁਕਾਨਾਂ ਵਾਲੇ ਸੇਲ ਕਰਦੇ।
ਮੈਂ ਕਿਹਾ ਆਪਾਂ ਤਿੰਨ ਪੀਸ ਦੇ ਰਹੇ 1500 ਚ। ਜਲਦੀ ਪਹੁੰਚੋ, ਜਲਦੀ ਵਿਜ਼ਿਟ ਕਰੋ ਜਰੂਰ। ਕਰੇਪ ਦਾ suit, 5 minute all over suit, full heavy. ਇਹਦਾ ਫੁੱਲ ਚਨੌਨ ਦਾ ਹੈਵੀ ਦੁਪੱਟਾ ਤੁਹਾਨੂੰ ਮਿਲੇਗਾ। ਇਹ 'ਚ ਤੁਹਾਨੂੰ ਕਲਰ ਡਿਜ਼ਾਈਨ। ਇਹਦਾ ਸੂਟ ਦਾ ਪ੍ਰਾਈਸ ਸੀਗਾ 6000, ਤੁਹਾਨੂੰ ਮਿਲਣਾ ਆ 2980 ਰੁਪਏ ਚ ਸੂਟ। ਇਹ 'ਚ ਤੁਹਾਨੂੰ ਡਿਜ਼ਾਈਨ ਕਲਰ ਕਾਫੀ ਮਿਲਣਗੇ। ਆਓ ਜਲਦੀ ਜਲਦੀ। ਚਾਦਰ ਆਏਗੀ। ਇਹਦਾ ਰੇਟ ਸੀਗਾ, ਮਾਰਕੀਟ ਰੇਟ ਹੈਗਾ 600 ਰੁਪਈਆ, ਤੁਹਾਨੂੰ ਮਿਲੇਗੀ 300 ਦੇ ਵਿੱਚ। ਨਾਲ ਪਿੱਲੋ ਮਿਲਣਗੇ, ਨਾਲ ਪਿੱਲੋ ਕਵਰ ਨਾਲ ਆਣਗੇ। ਡਬਲ ਬੈੱਡ ਦੀ ਚਾਦਰ, ਇਹ 'ਚ ਤੁਹਾਨੂੰ ਡਿਜ਼ਾਈਨ ਕਲਰ ਕਾਫੀ ਮਿਲਣਗੇ। ਆ ਵੀ ਸੇਲ ਚ ਲਾਤੀ ਹੈ, 600 ਵਾਲੀ ਤੁਹਾਨੂੰ 300 ਦੀ ਚਾਦਰ ਮਿਲੇਗੀ। ਇਹ ਵੀ ਆ
ਸਾਡੇ ਨਾਲ ਨਾ ਇੱਥੇ ਇੱਕ ਵਾਕਾ ਹੋ ਗਿਆ, ਵੀਡੀਓ ਬਣਾਉਂਦੇ ਚਾਦਰ ਦਿਖਾਲਦੇ ਸੀਗੇ ਤਾਂ ਪਿੱਛੋਂ ਕਸਟਮਰ ਆਏ ਤਾਂ ਉਹਨਾਂ ਨੂੰ ਪਸੰਦ ਆ ਗਈ ਤਾਂ ਨਾਲ ਹੀ ਚਾਦਰ ਵਿਕ ਗਈ।
780।
ਤੇ ਦੇਖ ਲਓ ਕਿੱਦਾਂ ਧੜਾ ਧੜ ਸੇਲ ਹੋ ਰਹੀ ਆ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਆ, ਕਿਉਂਕਿ ਇਹ ਵੀਡੀਓ ਖਾਸ ਤੌਰ ਤੇ ਸਾਡੀਆਂ ਭੈਣਾਂ ਲਈ ਆ। ਹੁਣ ਤੁਹਾਨੂੰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਆਪਣੇ ਸੂਟ ਲੈਣ ਲਈ ਨਹੀਂ ਜਾਣਾ ਪਊਗਾ। ਇੰਨੀ ਗਰਮੀ ਆ ਤੇ ਗਰਮੀ ਦੇ ਵਿੱਚ ਦਸੂਹਾ ਸ਼ਹਿਰ 'ਚ ਲੱਗ ਗਈ ਆ ਭਾਰੀ ਸੇਲ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਦਸੂਹਾ ਸ਼ਹਿਰ ਦੇ ਵਿੱਚ ਲੱਗ ਚੁੱਕੀ ਆ ਕੱਪੜਿਆਂ ਦੇ ਉੱਤੇ ਭਾਰੀ ਸੇਲ। ਸੋ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ hoshiarpur ਤੋਂ ਅੱਜ ਤੁਹਾਡਾ ਦੁਬਾਰਾ ਸਵਾਗਤ ਕਰਦਾ ਹਾਂ ਆਪਣੇ ਨਵੇਂ ਬਲੌਗ ਦੇ ਵਿੱਚ। ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਹਾਂ ਦਸੂਹਾ Raghav ਸਿਲਕ ਸਟੋਰ ਦੇ ਉੱਤੇ ਤੇ ਇੱਥੇ ਸੂਟਾਂ ਦੀ ਲੱਗ ਗਈ ਆ ਭਾਰੀ ਸੇਲ। ਤੇ ਆਓ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਕੀ ਕੀ ਸੂਟ ਆ ਇੱਥੇ ਤੇ ਕੀ ਕੀ ਸੇਲ ਲੱਗੀ। ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤੇ ਪੂਰੀ ਵੀਡੀਓ ਜ਼ਰੂਰ ਦੇਖਣੀ ਆ। ਘੱਟ ਤੋਂ ਘੱਟ 5-10 ਲੋਕਾਂ ਨੂੰ ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਇਦਾਂ ਦੀਆਂ ਜਾਣਕਾਰੀਆਂ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ। ਸੋ ਚੱਲਦੇ ਹਾਂ ਅੰਦਰ ਤੇ ਆਓ ਦੇਖਦੇ ਹਾਂ Raghav ਸਿਲਕ ਸਟੋਰ ਦੇ ਅੰਦਰ ਕੀ ਕੀ ਆਫਰਾਂ ਨੇ। ਇੱਥੇ ਸੈਮ ਜੀ ਇੱਥੇ ਮੈਨੇਜਰ ਆ ਜੀ, ਇਹ ਸਾਨੂੰ ਹੁਣ ਪੂਰੀ ਦੁਕਾਨ ਦੀ ਸੈਰ ਕਰਾਉਣਗੇ ਤੇ ਸਾਨੂੰ ਦੱਸਣਗੇ ਇੱਥੇ ਕੀ ਕੀ ਆਫਰਾਂ ਨੇ, ਕੀ ਕੀ ਸੂਟਾਂ ਉੱਤੇ ਰਿਆਇਤ ਜਾਂ।
ਬਿਲਕੁਲ ਜੀ, ਬਿਲਕੁਲ।
ਅੱਛਾ ਜੀ।
ਆਪਾਂ ਚੈਲੰਜ ਪ੍ਰਾਈਸ ਦਿੰਦੇ ਆ।
ਅੱਛਾ ਜੀ।
ਜਿਹੜਾ ਮਾਰਕੀਟ ਦੇ ਵਿੱਚ 400 ਤੋਂ ਲੈ ਕੇ 500 ਦਾ ਵਿਕਦਾ, ਆਪਾਂ 350 ਦਿੰਦੇ ਆ। ਹੁਣ ਆਪਾਂ ਇੱਕ ਹੋਰ ਆਫਰ ਲਾਤੀ ਹੈ, ਤਿੰਨ ਸੂਟ 1000 ਰੁਪਏ ਦੇ।
ਅੱਛਾ ਜੀ। ਤਿੰਨ ਸੂਟ 1000 ਰੁਪਏ ਦੇ?
ਹਾਂਜੀ।
ਪੱਕਾ ਨਾ?
ਹਾਂਜੀ, ਪੱਕਾ।
ਇਹ ਤਾਂ ਨਹੀਂ ਹੈਗਾ ਕਿ ਅਸੀਂ ਵੀਡੀਓ ਤੇ ਕੁਝ ਕਹਿੰਦੇ ਆ, ਬਾਅਦ ਚ ਮੁੱਕਰ ਜਾਂਗੇ ਜੀ?
ਉਹ ਨਹੀਂ ਨਹੀਂ, ਬਿਲਕੁਲ ਨਹੀਂ ਭਾਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ, ਪੱਕਾ?
ਹਾਂਜੀ।
ਠੀਕ ਆ ਜੀ, 1000 ਰੁਪਏ ਦੇ ਵਿੱਚ ਤਿੰਨ ਸੂਟ।
ਤਿੰਨ ਸੂਟ ਆਫਰ ਥਾਨ ਵਾਲੇ। ਤੇ ਜੇ ਸਿੰਗਲ ਸੂਟ ਲੈਣਾ ਫਿਰ 350 ਦਾ।
ਠੀਕ ਆ ਜੀ। ਅਸੀਂ ਪਹਿਲਾਂ ਹੁਣ ਇੱਥੋਂ ਸ਼ੁਰੂ ਕਰੀਏ ਜੀ।
ਜੀ।
ਆ ਜਾਓ, ਫੁੱਲ ਕਾਟਨ ਦੁਪੱਟਾ, ਫੁੱਲ ਸੂਟ ਕਾਟਨ ਦਾ, 3 ਮੀਟਰ ਸਲਵਾਰ, ਤੇ 700 ਰੁਪਏ ਦਾ ਸੂਟ ਸੀਗਾ, ਤੁਹਾਨੂੰ ਮਿਲਣਾ ਆ 380 ਰੁਪਏ 'ਚ। ਆਓ ਮੇਰੇ ਦੀਦੀ ਜਿੰਨੇ ਵੀ ਹੈਗੇ ਆ, ਵਿਜ਼ਿਟ ਕਰੋ ਜਰੂਰ। ਇਹ 'ਚ ਕਲਰ ਡਿਜ਼ਾਈਨ ਕਾਫੀ ਹੈਗੇ ਆ। ਇੱਕ ਆ ਵੀ ਦੇਖਿਓ, ਇਹ ਜੈਪੁਰ ਦਾ ਪੀਸ ਆਏਗਾ, ਫੁੱਲ ਕਾਟਨ ਦੁਪੱਟਾ ਆਏਗਾ। ਇਹ 'ਚ ਤੁਹਾਨੂੰ ਕਲਰ ਡਿਜ਼ਾਈਨ ਕਾਫੀ ਮਿਲਣਗੇ। ਇਹਦਾ ਰੇਟ ਸੀਗਾ 800 ਰੁਪਈਆ, ਤੁਹਾਨੂੰ ਮਿਲਣਾ ਆ 560 ਰੁਪਏ 'ਚ। ਪੀਸ ਦੇਖੋ, ਕਾਫੀ ਡਿਜ਼ਾਈਨ ਮਿਲਣਗੇ ਤੁਹਾਨੂੰ ਇਹ 'ਚ। ਕਲਰ ਡਿਜ਼ਾਈਨ ਬਹੁਤ ਸੋਹਣੇ ਹੈਗੇ ਇਹਨਾਂ 'ਚ।
ਇਹ ਕਹਿੰਦੇ ਸੇਲ ਲੱਗ ਗਈ ਹੋ ਨਾ?
ਹਾਂਜੀ।
ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਆ?
ਇਹ ਇੱਕ ਮਹੀਨਾ ਪੂਰੀ ਭਾਈ ਸੇਲ ਚੱਲੇਗੀ। ਤੁਸੀਂ ਜੂਨ ਮਹੀਨਾ ਪੂਰੀ ਚੱਲੇਗੀ ਸੇਲ।
ਜੂਨ ਮਹੀਨਾ ਪੂਰੀ ਸੇਲ।
ਆਓ ਜਲਦੀ ਜਲਦੀ ਵਿਜ਼ਿਟ ਕਰੋ।
ਠੀਕ ਹੈ ਜੀ।
ਆਹ ਦੇਖੋ, ਇਹ 'ਚ ਕਲਰ ਡਿਜ਼ਾਈਨ ਕਾਫੀ ਮਿਲਣਗੇ ਤੁਹਾਨੂੰ। ਦੇਖੋ ਰੰਗ ਦੇਖੋ ਕਿੰਨੇ ਸੋਹਣੇ ਹੈਗੇ ਆ। ਕਾਟਨ ਦੁਪੱਟੇ, ਫੁੱਲ ਫੁੱਲ ਕਾਟਨ ਸੂਟ। ਆਹ ਦੇਖੋ ਡਿਜ਼ਾਈਨ, ਦੇਖੋ ਡਿਜ਼ਾਈਨ ਕਾਫੀ ਮਿਲਣਗੇ ਸਾਰਿਆਂ ਫੁੱਲ ਕਾਟਨ ਦੇ ਦੁਪੱਟੇ ਆਣਗੇ, ਫੁੱਲ ਕਾਟਨ ਸੂਟ, 3 ਮੀਟਰ ਸਲਵਾਰ ਦੇ ਨਾਲ। ਦੇਖੋ ਕਾਟਨ ਦਾ ਸੂਟ, 3 ਮੀਟਰ ਸਲਵਾਰ, ਫੁੱਲ ਪਿਓਰ ਦਾ ਦੁਪੱਟਾ। ਇਹਦਾ ਰੇਟ ਸੀਗਾ 1580, ਤੁਹਾਨੂੰ ਮਿਲਣਾ ਹੈ 790 ਰੁਪਏ ਚ। ਇਹ 'ਚ ਤੁਸੀਂ ਡਿਜ਼ਾਈਨ ਦੇਖੋ, ਮੇਰੇ ਤੋਂ ਡਿਜ਼ਾਈਨ ਕਾਫੀ ਮਿਲਣਗੇ ਤੁਹਾਨੂੰ ਇਹਨਾਂ 'ਚ। ਦੇਖਿਓ ਪੀਸ, ਕਾਫੀ ਡਿਜ਼ਾਈਨ ਤੁਹਾਨੂੰ ਮਿਲਣਗੇ ਇਹ 'ਚ। ਕਲਰ ਲਾਈਟ ਮਿਲਣਗੇ, ਡਾਰਕ ਮਿਲਣਗੇ, ਚੀਜ਼ਾਂ ਬਹੁਤ ਸੋਹਣੀਆਂ ਹੈਗੀਆਂ ਦੀ।
ਜਿਹੜਾ ਜੀ ਆ ਦੇਖੋ, ਮਾਰਕੀਟ ਦੇ ਰੇਟ ਵਿੱਚ ਜਿਹੜਾ ਤੁਹਾਨੂੰ 3000 ਦਾ, 4000 ਦਾ ਮਿਲੇਗਾ ਨਾ, ਆਪਾਂ ਤੁਹਾਨੂੰ 1750 ਦਾ ਦਵਾਂਗੇ।
ਹਾਂਜੀ।
ਚਿਨੌਨ ਦੇ ਉੱਪਰ ਸੂਟ ਹੈ ਜੀ ਇਹ।
ਅੱਛਾ ਜੀ।
ਹਾਂਜੀ, ਇਹਦਾ ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ ਹੈ।
ਅੱਛਾ ਜੀ।
ਪ੍ਰਿੰਟ ਦੁਪੱਟਾ ਆਏਗਾ।
ਅੱਛਾ ਜੀ।
ਹਾਂਜੀ, ਤੁਹਾਨੂੰ ਹੋਰ ਦਿਖਾਉਂਦੇ, ਆ ਜਾਓ। ਇਹਦੇ ਵਿੱਚ ਹੁਣ ਕਾਰਡ ਡਿਜ਼ਾਈਨ ਆ ਜਾਏਗਾ, ਸੇਮ ਰੇਟ। ਤੁਸੀਂ ਆ ਦੇਖ ਸਕਦੇ ਹੋ।
ਇਹ ਕਿੰਨੇ ਦਾ ਭਾਜੀ?
ਇਹ ਭਾਜੀ, ਇਹ ਵੀ 1750 ਦਾ ਲੈਸ ਕਰਕੇ।
ਅੱਛਾ ਜੀ। ਤੇ ਮਾਰਕੀਟ 'ਚ ਇਹਦਾ ਕੀ ਰੇਟ ਆ?
ਮਾਰਕੀਟ ਭਾਜੀ ਹੁਣ 3000 ਤੋਂ 4000 ਦੇ ਵਿੱਚ।
3-4 ਹਜ਼ਾਰ ਦੀ ਰੇਂਜ 'ਚ ਆ।
ਹਾਂਜੀ।
ਠੀਕ ਹੈ ਜੀ।
ਆਹ ਦੇਖੋ ਜੀ, ਜਿਹੜਾ ਆਪਾਂ ਮਾਰਕੀਟ ਦੇ ਵਿੱਚ ਸਾਨੂੰ ਜਿਹੜਾ ਮਿਲਦਾ 6000 ਦਾ, 7000 ਦਾ, ਇਹ ਅਸੀਂ 3000 ਦਾ ਦੇ ਦੇਣਾ। ਇਹ ਵੀ 2980 ਰੁਪਏ ਦਾ ਫੁੱਲ ਕਰੇਪ ਦੇ ਵਿੱਚ ਸੂਟ ਆ। ਤੇ ਆਹ ਦੇਖੋ, ਚਿਨੌਨ ਦਾ ਦੁਪੱਟਾ ਆਏਗਾ ਇਹਦੇ ਨਾਲ। ਬਹੁਤ ਹੀ ਸੋਹਣਾ ਬਣਿਆ ਦੁਪੱਟਾ ਦੇਖੋ।
ਕਰੇਪ ਦਾ suit, 5 metre all over suit, full heavy. ਇਹਦਾ ਫੁੱਲ ਚਨੌਨ ਦਾ ਹੈਵੀ ਦੁਪੱਟਾ ਤੁਹਾਨੂੰ ਮਿਲੇਗਾ। ਇਹ 'ਚ ਤੁਹਾਨੂੰ ਕਲਰ ਡਿਜ਼ਾਈਨ। ਇਹਦਾ ਸੂਟ ਦਾ ਪ੍ਰਾਈਸ ਸੀਗਾ 6000, ਤੁਹਾਨੂੰ ਮਿਲਣਾ ਆ 2980 ਰੁਪਏ 'ਚ ਸੂਟ। ਇਹ 'ਚ ਤੁਹਾਨੂੰ ਡਿਜ਼ਾਈਨ ਕਲਰ ਕਾਫੀ ਮਿਲਣਗੇ। ਆਓ ਜਲਦੀ ਜਲਦੀ ਤੁਸੀਂ ਵਿਜ਼ਿਟ ਕਰੋ, ਜਰੂਰ ਪਹੁੰਚੋ।
ਜਿਹੜਾ ਜੀ ਤੁਹਾਨੂੰ ਮਾਰਕੀਟ ਦੇ ਵਿੱਚ 6000 ਤੋਂ 7000 ਦਾ ਮਿਲਦਾ ਹੈ, ਅਸੀਂ ਤੁਹਾਨੂੰ 2980 ਰੁਪਏ ਦੇ ਦੇਣਾ ਸੂਟ। ਆਹ ਦੇਖੋ, ਇਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਆਇਆ।
ਠੀਕ ਹੈ। ਇਹਦੀ ਚੁੰਨੀ ਜੀ?
ਇਹਦੀ ਚੁੰਨੀ ਲਓ ਜੀ, ਚੁੰਨੀ ਵੀ ਇਹਦੀ ਦੇਖੋ।
ਫੁੱਲ ਪਿਓਰ ਦਾ ਸੂਟ, ਆਲ ਓਵਰ ਸੂਟ ਮਿਲੇਗਾ। ਇਹਦੇ ਸਲਵਾਰ ਤੇ ਵਰਕ ਆਏਗਾ, ਫੁੱਲ ਸੂਟ ਹੈਵੀ ਆਏਗਾ ਜੀ। ਇਹਦਾ ਮੈਚਿੰਗ ਦੁਪੱਟਾ ਆਏਗਾ ਨਾਲ, ਫੁੱਲ ਚਨੌਨ ਦਾ ਦੁਪੱਟਾ ਆਏਗਾ। ਇਹਦਾ ਰੇਟ ਸੀਗਾ ਇਹ 7000, ਤੁਹਾਨੂੰ ਬਿਨਾਂ 2980 ਰੁਪਏ ਦਾ ਸੂਟ ਜੀ ਆਹ ਵਾਲਾ।
ਮਤਲਬ ਕਿ ਅੱਧੇ ਰੇਟ ਤੇ ਸੂਟ ਲੈ ਜਾਓ।
ਅੱਧੇ ਰੇਟ ਤੇ ਮਿਲੇਗਾ, 50% ਆਫ ਤੇ।
ਚੱਕ ਲਓ, ਸੇਲਾਂ ਲੱਗ ਗਈਆਂ।
ਜਲਦੀ ਚੱਕ ਲਓ, ਜਲਦੀ ਵਿਜ਼ਿਟ ਕਰੋ, ਆਓ ਜਰੂਰ।
ਇੱਕ ਆਹ ਦੇਖਿਓ ਜੀ, ਏਸੀ ਬਲੈਂਕਟ ਆ ਗਿਆ ਡਬਲ ਬੈੱਡ ਦਾ। ਡਬਲ ਬੈੱਡ ਦਾ ਤੁਹਾਨੂੰ ਮਿਲੇਗਾ ਏਸੀ ਬਲੈਂਕਟ। ਪਹਿਲਾਂ ਸੀਗਾ ਰੇਟ ਇਹਦਾ 1500 ਦਾ ਇੱਕ, ਹੁਣ ਤੁਹਾਨੂੰ 1500 ਤਿੰਨ ਮਿਲਣਗੇ ਪੀਸ। ਜਲਦੀ ਆਓ, ਜਲਦੀ ਵਿਜ਼ਿਟ ਕਰੋ।
1500 ਰੁਪਏ ਦੇ ਤਿੰਨ ਪੀਸ।
ਹਾਂਜੀ, ਪਹਿਲਾਂ 1500 ਚ ਇੱਕ ਸੀਗਾ, ਹੁਣ ਆਪਾਂ 1500 ਦੇ ਤਿੰਨ ਕਰਤੇ ਪੀਸ।
ਤੇ ਭਾਜੀ, ਉਦਾਂ ਮਾਰਕੀਟ 'ਚ ਲੈਣ ਜਾਓ ਲੋਕੀ 2-2000 ਰੁਪਏ ਦਾ ਦੁਕਾਨਾਂ ਵਾਲੇ ਸੇਲ ਕਰਦੇ।
ਮੈਂ ਕਿਹਾ ਆਪਾਂ ਤਿੰਨ ਪੀਸ ਦੇ ਰਹੇ 1500 ਚ। ਜਲਦੀ ਪਹੁੰਚੋ, ਜਲਦੀ ਵਿਜ਼ਿਟ ਕਰੋ ਜਰੂਰ।
ਇਹ ਆਫਰ ਹੀ ਲੱਗ ਗਈ ਨਾ।
ਆਫਰ ਲੱਗ ਗਈ ਹੈ ਜੀ। ਇੱਕ ਤੁਹਾਨੂੰ ਕਾਟਨ ਦੀ ਚਾਦਰ ਦਿਖਾਉਣ ਜਾ ਰਹੇ ਹਾਂ ਆਪਾਂ, ਜਿਹੜੀ ਅੱਜ ਲਾਂਚ ਕੀਤੀ ਚਾਦਰ ਕਾਟਨ ਦੀ। ਡਬਲ ਬੈੱਡ ਦੀ ਚਾਦਰ ਆਏਗੀ। ਇਹਦਾ ਰੇਟ ਸੀਗਾ, ਮਾਰਕੀਟ ਰੇਟ ਹੈਗਾ 600 ਰੁਪਈਆ, ਤੁਹਾਨੂੰ ਮਿਲੇਗੀ 300 ਦੇ ਵਿੱਚ। ਨਾਲ ਪਿੱਲੋ ਮਿਲਣਗੇ, ਨਾਲ ਪਿੱਲੋ ਕਵਰ ਨਾਲ ਆਣਗੇ। ਡਬਲ ਬੈੱਡ ਦੀ ਚਾਦਰ ਵਿੱਚ ਤੁਹਾਨੂੰ ਡਿਜ਼ਾਈਨ ਕਲਰ ਕਾਫੀ ਮਿਲਣਗੇ। ਆ ਵੀ ਆਪਾਂ ਸੇਲ ਚ ਲਾਤੀ ਹੈ, 600 ਵਾਲੀ ਤੁਹਾਨੂੰ 300 ਦੀ ਚਾਦਰ ਮਿਲੇਗੀ। ਇਹ ਵਾਲੀ ਆ
ਸਾਡੇ ਨਾਲ ਨਾ ਇੱਥੇ ਇੱਕ ਵਾਕਾ ਹੋ ਗਿਆ, ਵੀਡੀਓ ਬਣਾਉਂਦੇ ਚਾਦਰ ਦਿਖਾਲਦੇ ਸੀਗੇ ਤਾਂ ਪਿੱਛੋਂ ਕਸਟਮਰ ਆਏ ਤਾਂ ਉਹਨਾਂ ਨੂੰ ਪਸੰਦ ਆ ਗਈ ਤਾਂ ਨਾਲ ਹੀ ਚਾਦਰ ਵਿਕ ਗਈ।
780।
ਤੇ ਦੇਖ ਲਓ ਕਿੱਦਾਂ ਧੜਾ ਧੜ ਸੇਲ ਹੋ ਰਹੀ ਆ। ਇਹ ਤਾਂ ਕਮਾਲ ਹੀ ਹੋ ਗਿਆ ਨਾ।
ਕਮਾਲ ਹੀ ਹੋ ਗਿਆ ਭਾਜੀ, ਕਮਾਲ।
ਸੇਲ ਆ ਤਾਂ ਦਿਖਾਲਣ ਦੇ ਆ।
ਭਾਜੀ, ਇੱਕ ਚੀਜ਼ ਹੋਰ ਦਿਖਾ ਰਹੇ ਆਪਾਂ। ਇੱਕ ਚਾਦਰ ਤੁਹਾਨੂੰ ਆ ਵੀ ਮਿਲੇਗੀ।
ਹਾਂਜੀ,
ਦੇਖੋ, ਇਹਦਾ ਰੇਟ ਸੀਗਾ 780, ਤੁਹਾਨੂੰ ਮਿਲਣੀ 380 ਰੁਪਏ ਦੀ ਚਾਦਰ। ਡਬਲ ਬੈੱਡ ਦੀ ਫੁੱਲ ਚਾਦਰ ਆਏਗੀ। ਇੱਥੇ ਤੁਹਾਨੂੰ ਕਾਫੀ ਡਿਜ਼ਾਈਨ ਮਿਲਣਗੇ ਚਾਦਰ 'ਚ। ਫੁੱਲ ਕਾਟਨ ਦੀ ਚਾਦਰ ਡਬਲ ਬੈੱਡ ਦੀ, ਨਾਲ ਸਰਾਣੇ ਮਿਲਣਗੇ ਨਾਲ।
ਉਹ ਆ ਮੈਂ ਦੇਖ ਰਿਹਾ ਆ, ਦੇਖੋ ਕਿੰਨੇ ਮਤਲਬ ਲਹਿੰਗੇ ਹੀ ਲਹਿੰਗੇ, ਮਤਲਬ ਸਾਰੇ ਇਦਾਂ ਦੇ ਜਿਹੜੇ ਸੂਟ ਆ, ਕਾਫੀ ਵੈਰਾਈਟੀ ਆ ਤੁਹਾਡੇ ਕੋਲ। ਐਵੇਂ ਥੋੜੀ ਕਿ ਤੁਹਾਡਾ ਨਾਂ ਚੱਲਦਾ ਇਸ ਏਰੀਏ 'ਚ।
ਹਾਂਜੀ ਜੀ ਜੀ।
ਠੀਕ ਆ, ਬਹੁਤ ਸੋਹਣਾ ਭਾਜੀ। ਬਾਕੀ ਇਹ ਕੱਪੜੇ ਆ ਪੱਗਾਂ ਦਾ, ਤੇ ਉਸ ਤੋਂ ਬਾਅਦ ਇਹ ਕੁੜਤੇ ਪਜਾਮੇ, ਇਹ ਤਾਂ ਕੁਆਲਿਟੀ ਬੜੀ ਪਈ ਆ ਭਾਈ ਤੁਹਾਡੇ ਕੋਲ ਤਾਂ ਕੁੜਤੇ ਪਜਾਮਿਆਂ ਦੀ।
ਕੁੜਤੇ ਪਜਾਮੇ ਭਾਜੀ ਆ ਜਾਂਦੇ ਆ। ਭਾਜੀ, ਆਹ ਜਿੱਦਾਂ ਆਪਾਂ ਤੁਹਾਨੂੰ ਵੈਰਾਈਟੀ ਦਿਖਾ ਦਿੰਦੇ ਆ।
ਠੀਕ ਆ ਜੀ,
ਇਹ ਸ਼ਾਰਟ ਫਰੋਕ ਦੇ ਨਾਲ ਆ ਜਾਂਦੀ ਆ।
ਠੀਕ ਆ ਜੀ।
ਹਾਂਜੀ,
ਇਹਦੀ ਰੇਂਜ ਕੀ ਆ ਭਾਜੀ?
ਇਹਦੀ ਭਾਜੀ ਰੇਂਜ ਉਧਰ 4500 ਆ, ਉਹ ਹੀ 25% ਆਫ ਹੋ ਜਾਣੀ ਆ।
ਅੱਛਾ ਜੀ, ਠੀਕ ਆ ਜੀ,
ਹਾਂਜੀ, ਇਹ ਸ਼ਰਾਰਾ ਆ ਜਾਣਾ ਨਾਲ ਜਿਹੜਾ ਸ਼ੋਰਟ ਦੇ ਨਾਲ।
ਠੀਕ ਆ ਜੀ,
ਭਾਜੀ, ਆਪਾਂ ਜਿਹੜੀ ਕੋਟ ਪੈਂਟ ਦੀ ਹੈਗੀ, ਆਪਾਂ ਕੋਟ ਪੈਂਟ ਦੀ ਵੀ ਸੇਲ ਲਾਤੀ ਆ 25% ਆਫ ਤੇ। ਠੀਕ ਹੈ ਜੀ। ਜਿਹੜਾ ਕਿ ਜਿੱਦਾਂ ਆਪਾਂ ਕਹਿ ਦਿੰਦੇ ਆ ਕਿ 1890 ਦਾ ਸੂਟ ਆਪਾਂ ਦੇ ਦਿੰਦੇ ਪਰ ਮੀਟਰ ਦਾ, ਉਹ ਆਪਾਂ 25% ਆਫ ਤੇ ਵੀ ਕਰ ਦਿੱਤਾ ਹੁਣ, ਕਿ ਜਿਹੜਾ ਮਰਜ਼ੀ ਆਏਗਾ ਤੇ ਆਪਣਾ ਮਤਲਬ ਜਿੱਦਾਂ ਕਈ ਹੁੰਦਾ ਕਿ ਨਹੀਂ ਕਿਤਾ ਬੰਦਾ ਅਫੋਰਡ ਕਰਦਾ, ਤੇ ਹੁਣ ਉਹ ਵੀ ਅਫੋਰਡ ਕਰ ਸਕਦਾ ਵਾ 25% ਆਫ
ਠੀਕ ਹੈ ਜੀ। ਮਤਲਬ ਕੋਟ ਪੈਂਟ ਦਾ ਜਿੰਨਾ ਵੀ ਤੁਹਾਡੇ ਕੋਲ ਸਮਾਨ ਰਾਇਤੀ ਉੱਤੇ ਵੀ ਰਿਆਇਤ ਹੈਗੀ ਆ, 20-25% ਹੈਗੀ ਆ।
ਉੱਤੇ ਵੀ ਰਾਇਤ ਆ, 25% ਹੈਗੀ ਆ,
ਮਤਲਬ 100 ਰੁਪਏ ਦਾ ਜਿਹੜਾ ਮਤਲਬ ਮੀਟਰ ਹੈ ਉਹ ਤੁਹਾਨੂੰ 70 ਰੁਪਏ ਲਗਭਗ 75 ਦਾ ਦੇ ਦਾਂਗੇ।
75 ਦਾ ਦੇ ਦਾਂਗੇ। ਹਾਂਜੀ,
ਤੇ ਇਹ ਭਾਜੀ ਸੂਟ ਕਿਹੜੇ ਹੋਏ ਜਿਹੜੇ ਇਹ ਲੱਗੇ ਆ?
ਇਹ ਭਾਜੀ ਆਪਣੇ ਨਾ ਵਧੀਆ ਆ ਜਾਂਦੇ ਕੋਟਨ ਚ, ਕੋਟਨ ਚ ਆ ਜਾਂਦੇ ਆ, ਸਿੰਥੈਟਿਕ ਆ ਜਾਂਦੀ ਆ, ਤੇ ਹੋਰ ਵੀ ਅਲੱਗ ਵੈਰਾਈਟੀ ਆ ਜਾਂਦੀ ਆ।
ਅੱਛਾ ਜੀ, ਜਿਹੜੇ ਬੁਟੀਕ ਦੇ ਸੂਟ ਹੁੰਦੇ, ਇਹ ਬੁਟੀਕ ਵਿੱਚ ਮਤਲਬ ਇੰਨਾ ਉਹ ਉੱਥੇ ਐਂਡ ਤੱਕ ਸਾਰਾ ਬੁਟੀਕ ਪੀਸ ਹੀ ਲੱਗਾ ਭਾਜੀ।
ਬੁਟੀਕ ਪੀਸ ਹੀ ਕਹਿੰਦੇ ਆਪਾਂ। ਹਾਂਜੀ ਹਾਂਜੀ, ਬੁਟੀਕ ਪੀਸ ਹੀ ਲੱਗਾ ਵਾ। ਤੇ ਭਾਜੀ ਆਪਾਂ ਜਿੱਦਾਂ ਮਤਲਬ ਇੱਧਰ ਆਪਾਂ ਆਪਣੇ ਲਹਿੰਗੇ ਵੀ ਰੱਖੇ ਆ।
ਠੀਕ ਹੈ ਜੀ। ਅੱਛਾ, ਲਹਿੰਗੇ।
ਹਾਂਜੀ, ਜਿੱਦਾਂ 3000 ਤੋਂ 4000 ਤੋਂ ਸ਼ੁਰੂ ਹੋ ਜਾਂਦੇ ਆ।
ਹਾਂਜੀ, ਹੈਂਡਲੂਮ ਦਾ ਵੀ ਇਹਨਾਂ ਨੇ ਕਾਫੀ ਸਮਾਨ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਆ ਕੰਬਲਾਂ, ਦੀ ਇੱਥੇ ਕਾਫੀ ਵੈਰਾਈਟੀ ਆ। ਤੇ ਉਸ ਤੋਂ ਬਾਅਦ ਭਾਜੀ ਚਾਦਰਾਂ ਵਗੈਰਾ, ਪਰਦੇ ਰੱਖੇ ਆ?
ਚਾਦਰਾਂ ਵੀ ਭਾਜੀ ਹੈਗੀਆਂ। ਪਰਦੇ ਨਹੀਂ ਰੱਖੇ ਨਹੀਂ ਹੈਗੇ, ਆਪਾਂ ਸ਼ੁਰੂ ਕਰ ਦੇਣੇ ਆ।
ਮਤਲਬ ਪਰਦਿਆਂ ਦਾ ਕੰਮ ਸ਼ੁਰੂ ਕਰ ਦੇਣਾ ਆ।
ਸ਼ੁਰੂ ਕਰ ਦੇਣਾ ਵੀ।
ਠੀਕ ਆ, ਕਾਫੀ ਵੈਰਾਈਟੀ ਆ ਭਾਜੀ ਤੁਹਾਡੇ ਕੋਲ ਇੱਥੇ।
ਹਾਂਜੀ। ਤੇ ਭਾਜੀ ਆਪਾਂ ਸ਼ੇਰਵਾਨੀ ਵੀ ਜਿੱਦਾਂ ਰੈਂਟ ਤੇ ਦੇ ਦਿੰਦੇ ਆ, ਜੇ ਕਿਸੇ ਨੇ ਬਣਵਾਉਣੀ ਆ ਆਪਣੀ ਤਾਂ ਕਸਟਮਾਈਜ਼ ਕਰਵਾਉਂਦਾ ਕਸਟਮਰ ਆ ਕੇ ਕਿ ਭਾਜੀ ਇਹ ਮੈਨੂੰ ਆਹ ਡਿਜ਼ਾਈਨ ਚਾਹੀਦਾ, ਫੋਟੋ ਦਿਖਾਉਣ ਦਾ, ਆਪਾਂ ਉਹ ਵੀ ਤਿਆਰ ਕਰਵਾ ਦਿੰਦੇ ਆ।
ਠੀਕ ਆ ਜੀ। ਤੇ ਇਹ ਭਾਜੀ ਲਹਿੰਗੇ ਵਗੈਰਾ ਜਿਹੜੇ ਰੱਖੇ ਆ, ਇਹ ਸਾਰੇ ਰੈਂਟ ਵਾਲੇ ਹੀ ਆ?
ਇਹ ਰੈਂਟ ਵਾਲੇ ਭਾਜੀ, ਇਹਦੇ ਵਿੱਚ ਪਾਰਟੀ ਵੇਅਰ ਆ ਜਾਂਦਾ ਵਾ, ਬ੍ਰਾਈਡਲ ਲਹਿੰਗੇ ਆ ਜਾਂਦੇ ਆ ਤੇ ਹੋਰ ਵੀ ਲਹਿੰਗੇ ਆ ਜਾਂਦੇ ਜਿੱਦਾਂ।
ਅੱਛਾ ਜੀ। ਮਤਲਬ ਜਿੱਦਾਂ ਦੇ ਜਿਹਨੂੰ ਲੋੜ ਆ ਉਸ ਤਰ੍ਹਾਂ ਦਾ ਤੁਸੀਂ ਇੱਥੇ।
ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਬੜੇ ਆਪਾਂ ਹੈਵੀ ਹੈਵੀ ਲਹਿੰਗੇ ਰੱਖੇ ਹੋਏ ਆ।
ਅੱਛਾ ਜੀ।
ਹਾਂਜੀ, ਜਿਹਨਾਂ ਨੂੰ ਪਸੰਦ ਆਵੇ ਭੈਣਾਂ ਨੂੰ ਕਿ ਆਪਾਂ ਹੈਵੀ ਲਹਿੰਗੇ ਪਾਉਣੇ ਆ ਵਿਆਹ ਤੇ, ਉਹ ਲੈ ਕੇ ਜਾ ਸਕਦਾ ਰੈਂਟ।
ਤੇ ਇਹ ਰੈਂਟ ਤੇ ਆ ਕਿ ਨਵੇਂ ਆ?
ਇਹ ਰੈਂਟ ਤੇ ਆ।
ਅੱਛਾ, ਇੰਨੇ ਸਾਰੇ ਜਿੰਨੇ ਵੀ ਲਹਿੰਗੇ ਲੱਗੇ ਹੋਏ ਸਾਰੇ ਰੈਂਟ ਤੇ ਹੀ ਆ।
ਹਾਂਜੀ।
ਮਤਲਬ ਜੇ ਅੱਛਾ, ਇਹ ਭਾਜੀ ਤੁਸੀਂ ਮਤਲਬ ਸੂਟ ਵੀ ਆਪ ਸਮਾ ਕੇ ਮਤਲਬ ਇੱਥੇ ਸੀ ਕੇ ਦਿੰਦੇ ਆ?
ਹਾਂਜੀ, ਅਸੀਂ ਆਪ ਹੀ ਸਲਵਾ ਕੇ ਦੇਈਦੇ ਆ।
ਅੱਛਾ,
ਹਾਂਜੀ, ਇਹ ਬਹੁਤ ਪ੍ਰੋਪਰ ਟ੍ਰੇਨਡ ਸਾਡੇ ਕੋਲ ਹੈਗੇ ਆ ਕੁੜੀਆਂ ਜਿਹੜੀਆਂ ਟੇਲਰ ਆ।
ਟੇਲਰ ਆ, ਮਤਲਬ ਇਹ ਸਾਰੇ ਬੁਟੀਕ ਵਗੈਰਾ ਦੇ ਸੂਟ ਸੀ ਲੈਂਦੇ ਆ।
ਮੈਂ ਕਿਹਾ ਬਿਲਕੁਲ। ਤੇ ਜੇ ਜਿੱਦਾਂ ਮਤਲਬ ਕਸਟਮਰ ਜਿੱਦਾਂ ਕਈ ਵਾਰ ਕੀ ਕਰਦਾ, ਰੈਂਟ ਤੇ ਲਹਿੰਗਾ ਲੈਂਦਾ ਜਾਂ ਕੁਛ ਹੋਰ ਲੈਂਦਾ ਵਾ, ਆਪਾਂ ਅਲਟਰ ਕਰਕੇ ਵੀ ਦੇਈਦਾ ਉਹਨਾਂ ਨੂੰ।
ਮਤਲਬ ਸਾਰਾ ਇੰਤਜ਼ਾਮ ਪੂਰਾ ਹੀ ਆ ਕਿ ਜੇ ਮਤਲਬ ਇੱਥੇ ਕੋਈ ਵੀ ਤੁਹਾਡੇ ਕੋਲ ਕਸਟਮਰ ਆ ਗਿਆ ਤਾਂ ਉਹਨੇ ਮਤਲਬ ਆ ਕੇ ਕੋਈ ਚੀਜ਼ ਤੁਹਾਡੇ ਕੋਲ ਖਰੀਦ ਲਈ ਤੇ ਉਹਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਸੂਟ ਸੀ ਕੇ ਵੀ ਤੁਸੀਂ ਦਓਗੇ।
ਹਾਂਜੀ, ਕਿ ਹਾਂ ਹਾਂਜੀ, ਜਿੱਦਾਂ ਮਤਲਬ ਬਾਹਰ ਜਿੱਦਾਂ ਕਈ ਕਰਦੇ ਆ ਕਿ ਆਹ ਲੈ ਜਾਓ ਜੀ, ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ, ਬਾਅਦ ਕਰਾ ਲਿਓ, ਖਰਾਬ ਹੋਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ,
ਕਸਟਮਰ ਨੂੰ ਆਪਾਂ ਨਾ ਖਰਾਬ ਨਹੀਂ ਕਰਨਾ ਹੈਗਾ।
ਠੀਕ ਹੈ ਜੀ। ਮਤਲਬ ਕਸਟਮਰ ਬਾਰੇ ਤੁਸੀਂ ਪੂਰਾ ਸੋਚਦੇ ਆ।
ਹਾਂਜੀ ਤੇ ਹਾਂਜੀ।
ਠੀਕ। ਇਹ ਤਾਂ ਕਮੀਜ਼ਾਂ ਦੇ ਪੀਸ ਆ ਗਏ ਨਾ, ਜਿਨ੍ਹਾਂ ਨੂੰ ਮਤਲਬ ਸੋਹਣੀਆਂ ਸੋਹਣੀਆਂ ਸ਼ਰਟਾਂ ਪਾਉਣ ਦਾ ਸਮਾ ਕੇ ਚਾਅ ਆ, ਉਹ ਇਹ ਲੈ ਸਕਦਾ ਇੱਥੇ ਆ ਕੇ। ਤੇ ਬਾਕੀ ਹੋਰ ਵੀ ਇਹਨਾਂ ਕੋਲ ਕਾਫੀ ਵੈਰਾਈਟੀਆਂ ਹੈਗੀਆਂ ਆ। ਤੇ ਬਾਕੀ ਤੁਸੀਂ ਇੱਥੇ ਪੱਗਾਂ ਦੇ ਕਲਰ ਦੇਖ ਸਕਦੇ ਆ, ਪੱਗਾਂ ਦੀ ਵੀ ਕਾਫੀ ਵੈਰਾਈਟੀ ਆ, ਹੋਰ ਵੀ ਕਾਫੀ ਕੁਛ ਆ। ਕਿਉਂਕਿ ਮੈਂ ਇਹ ਜੇ ਕੱਲੀ ਕੱਲੀ ਚੀਜ਼ ਦਿਖਾਉਣ ਤੇ ਆ ਗਿਆ ਤਾਂ ਮੈਨੂੰ ਲਗਭਗ ਇਹ ਵੀਡੀਓ 2-3 ਘੰਟੇ ਦੀ ਹੈ ਨਹੀਂ, ਫਿਰ ਨਾ ਕਿਸੇ ਕੋਲ ਟਾਈਮ ਹੈ ਇੰਨਾ ਦੇਖਣ ਦਾ। ਤੇ ਇਸ ਕਰਕੇ ਮੈਂ ਇਹੀ ਤੁਹਾਨੂੰ ਰਿਕੁਐਸਟ ਕਰਦਾ ਕਿ ਤੁਸੀਂ ਸਾਰੇ ਜਾਣੇ ਇੱਥੇ ਜ਼ਰੂਰ ਆਓ, ਆ ਕੇ ਖੁਦ ਦੇਖੋ, ਖੁਦ ਹੱਥ 'ਚ ਕੱਪੜਾ ਫੜ ਕੇ ਕਿ ਕੀ ਕੁਆਲਿਟੀ ਆ ਤੇ ਕਿਹੜੀ ਕੰਪਨੀ ਆ।
ਚੱਪਲ।
ਭਾਜੀ ਸਾਡੇ ਨਾਲ ਇਸ ਦੁਕਾਨ ਦੇ ਓਨਰ ਰਾਘਵ ਜੀ ਜੁੜ ਚੁੱਕੇ ਆ।
ਸਤਿ ਸ਼੍ਰੀ ਅਕਾਲ ਜੀ।
ਤੇ ਰਾਘਵ ਜੀ, ਬਹੁਤ ਬਹੁਤ ਸਵਾਗਤ ਆ। ਤੇ ਸਾਡਾ ਵੀ ਮਨ ਸੀਗਾ ਕਿ ਸਾਡੇ ਦਸੂਹੇ ਸ਼ਹਿਰ ਦੇ ਵਿੱਚ ਤੁਸੀਂ ਏਡਾ ਵੱਡਾ ਕਨਸੈਪਟ ਰੱਖਿਆ ਹੋਇਆ ਕਿ ਸਾਰੀਆਂ ਭੈਣਾਂ ਨੂੰ ਹੁਣ ਸੋਚਿਆ ਗਰਮੀ 'ਚ ਕਿ ਦੂਰ ਜਾਣ ਦੀ ਲੋੜ ਨਹੀਂ, ਵੱਡੇ ਸ਼ਹਿਰਾਂ 'ਚ ਕਿਰਾਇਆ ਖਰਚਣ ਦੀ ਲੋੜ ਨਹੀਂ, ਤੇ ਤੁਹਾਨੂੰ ਉਹੀ ਚੀਜ਼ਾਂ ਇੱਥੇ ਦੇ ਰਹੇ ਆ।
ਬਿਲਕੁਲ ਜੀ, ਬਿਲਕੁਲ।
ਤੇ ਸੋ ਤੁਸੀਂ ਥੋੜਾ ਜਿਹਾ ਇੱਕ ਮੈਸੇਜ ਦਿਓ ਕਿ ਜਿਹੜਾ ਇਹ ਤੁਸੀਂ ਸੇਲ ਲਾਈ ਹੋਈ ਆ, ਕਿਫਾਇਤੀ ਆ, ਘੱਟ ਰੇਟ ਤੇ ਆ, ਤੇ ਕੱਪੜੇ ਦੀ ਕੁਆਲਿਟੀ ਕੀ ਆ, ਥੋੜਾ ਜਿਹਾ ਸਾਡੇ ਜਿੰਨੇ ਵੀ ਦੇਖ ਰਹੇ ਵਿਊਅਰਸ ਉਹਨਾਂ ਨੂੰ ਦੱਸੋ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿਹੜੇ ਵੀ ਇਸ ਚੈਨਲ ਨੂੰ ਦੇਖ ਰਹੇ ਨੇ ਤੇ ਇਸ ਚੈਨਲ ਦੇ ਥਰੂ ਸਾਡੇ ਕੋਲ ਆਉਣਗੇ। ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਹੜੇ ਪਿਛਲੇ 8 ਸਾਲਾਂ ਤੋਂ ਇਸ ਸੇਲ ਦਾ ਆਨੰਦ ਲੈ ਰਹੇ ਨੇ। ਇਹ ਸੇਲ ਪਿਛਲੇ 8 ਸਾਲਾਂ ਤੋਂ ਸਾਡੇ ਨਾਲ ਆਪਾਂ ਲਗਾਤਾਰ ਲਗਾ ਰਹੇ ਹਾਂ ਐਂਡ ਬੜਾ ਹੀ ਅੱਛਾ ਰਿਸਪੌਂਸ ਹਰ ਸਾਲ ਬਾਈ ਸਾਲ ਹਰ ਚੱਲਦਾ ਰਹਿੰਦਾ ਹੈ ਤੇ ਹਰ ਸਾਲ ਕੋਈ ਨਾ ਕੋਈ ਸਾਡੇ ਕੋਲ ਵਧੀਆ ਤੋਂ ਵਧੀਆ, ਦੂਰ ਤੋਂ ਦੂਰ ਕਸਟਮਰ ਜੁੜਦੇ ਰਹਿੰਦੇ ਆ। ਜਿਵੇਂ ਕਿ ਇਸ ਸਾਲ ਸਾਡੇ ਤੋਂ ਸਾਡੀ ਜਿਹੜੀ ਅਪਰੋਚ ਰਹੀ ਹੈ ਇਸ ਸਾਲ ਲੁਧਿਆਣੇ ਤੱਕ ਤੇ ਇਧਰੋਂ ਜੰਮੂ ਤੱਕ ਪੂਰੀ ਅਪਰੋਚ ਰਹੀ ਹੈ, ਬਹੁਤ ਹੀ ਜ਼ਿਆਦਾ customer.
NRI ਇਲਾਕਾ ਆ ਆਪਣਾ ਦਸੂਹਾ, NRI ਲੋਕ ਤਾਂ ਇੱਥੇ ਬਹੁਤ ਆਉਂਦੇ ਹੋਣੇ ਦੇਸ਼ ਵਿਦੇਸ਼ਾਂ।
ਹਾਂਜੀ। ਜੀ ਬਿਲਕੁਲ ਬਿਲਕੁਲ, ਸਾਡੇ ਸਟੋਰ ਨੂੰ ਪਿਛਲੇ 30 ਸਾਲ ਹੋ ਗਏ ਨੇ ਸਟੋਰ ਨੂੰ ਆਪਰੇਟ ਕਰਦੇ ਹੋਏ ਤੇ ਸੇਮ ਲਾਈਨ ਦੇ ਵਿੱਚ ਆਪਰੇਟ ਕਰਦੇ ਪਏ ਆ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਸਾਡਾ ਮੇਨ ਸੀਗਾ ਕਿ ਵਿਮਨ ਦੇ ਐਥਨਿਕ ਵੇਅਰ ਦਾ ਕੰਮ ਕਰਦੇ ਸੀਗੇ ਤੇ ਹੁਣ ਪਿਛਲੇ 9 ਤੋਂ 10 ਸਾਲਾਂ ਦੇ ਵਿੱਚ ਮੈਨਸ ਐਥਨਿਕ ਵੇਅਰ ਨੂੰ ਵੀ ਆਪਾਂ ਬੜਾ ਜ਼ਿਆਦਾ ਮਹੱਤਵ ਦਿੱਤਾ ਤੇ ਉਹਦੇ ਵਿੱਚ ਵੀ ਗਾਹਕਾਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ।
ਅੱਛਾ ਜੀ। ਜਿਸ ਤਰ੍ਹਾਂ ਭਾਜੀ ਮੈਂ ਤੁਹਾਡੇ ਇੱਕ ਚੀਜ਼ ਦੇਖੀ ਆ ਕਿ ਮੰਨ ਲਓ ਤੁਸੀਂ ਇਹੀ ਸੂਟ ਨੂੰ ਆਪਾਂ ਕਰ ਲੈਂਦੇ ਆ, ਮੰਨ ਲਓ ਇਹ 1000 ਰੁਪਏ ਦਾ ਸੂਟ ਆ ਮਾਰਕੀਟ ਦੇ ਵਿੱਚ, ਤੁਸੀਂ 300 ਦਾ ਦੇ ਰਹੇ ਆ, ਕੀ ਕੁਆਲਿਟੀ 'ਚ ਕੋਈ ਫਰਕ ਹੋਊਗਾ ਜਾਂ ਕੱਪੜਾ ਧੋਣ ਤੇ ਕੁਝ ਹੋ ਜਾਊਗਾ ਜਾਂ ਇਦਾਂ ਦਾ ਚੱਕਰ ਤਾਂ?
ਹਾਂਜੀ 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 ਹਾਂਜੀ। ਗੱਲ ਕੁਆਲਿਟੀ ਦੀ ਨਹੀਂ ਹੁੰਦੀ, ਗੱਲ ਸਾਰੀ ਆਂਦੀ ਪਰਚੇਜ਼ ਤੇ।
ਠੀਕ ਹੈ ਜੀ।
ਮੈਨੂੰ ਜਿੰਨਾ ਕੁ ਐਕਸਪੀਰੀਅੰਸ ਹੋ ਗਿਆ, ਮੇਰੇ ਪਿਤਾ ਜੀ ਨੂੰ ਹੋ ਗਏ 30 ਸਾਲ ਦਾ ਕੰਮ ਕਰਦੇ, ਮੈਨੂੰ 9 ਸਾਲ ਹੋ ਗਏ, 10 ਸਾਲ ਹੋ ਗਏ ਮੈਨੂੰ ਇਸ ਫੀਲਡ ਦੇ ਵਿੱਚ ਕੰਮ ਕਰਦੇ।
ਠੀਕ ਹੈ ਜੀ।
ਇੱਕ ਚੀਜ਼ ਸਿੱਖੀ ਹੈ ਪਰਚੇਜ਼।
ਠੀਕ, ਠੀਕ ਹੈ ਜੀ।
ਪਰਚੇਜ਼ ਬਹੁਤ ਵਧੀਆ ਵੱਡੀ ਮਹੱਤਵਤਾ ਦਿੰਦੀ ਹੈ ਪੂਰੇ ਸਾਲ ਦੇ ਵਿੱਚ, ਆਪਾਂ ਕਹਿ ਲਈਏ ਪੂਰੇ ਸਾਲ ਨੂੰ ਅਗਰ ਜਾਂ ਕੰਮ ਨੂੰ ਚਲਾਉਣ ਲਈ ਪਰਚੇਜ਼ ਇੱਕ ਬਹੁਤ ਵੱਡਾ ਮਹੱਤਵ ਦਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪਰ ਜਿੱਦਾਂ ਜਿੱਦਾਂ ਸਾਡੇ ਲਿੰਕ ਵੱਧਦੇ ਗਏ, ਜਿੱਦਾਂ ਜਿੱਦਾਂ ਸਾਨੂੰ ਟਾਈਮ ਹੁੰਦਾ ਗਿਆ, ਇਹ ਓਵਰਨਾਈਟ ਖੇਲ ਨਹੀਂ ਹੈਗੀ।
ਹਾਂਜੀ ਹਾਂਜੀ।
ਇਹ ਸੇਲ ਲਗਾਉਣਾ ਵੀ ਇੱਕ ਉਹ ਚੀਜ਼ ਨਹੀਂ ਹੈ ਕਿ ਇੱਕ ਵਾਰੀ ਲਗਾਤੀ, ਬਿਨਾਂ ਸੋਚੇ ਸਮਝੇ ਲਗਾਤੀ ਉਹ ਚੀਜ਼। ਬੜੀ ਮਿਹਨਤ ਕਰਨੀ ਪੈਂਦੀ ਹੈ, 4 ਤੋਂ 5 ਮਹੀਨੇ ਲੱਗ ਜਾਂਦੇ ਸਾਨੂੰ ਵੀ ਲਿੰਕ ਬਣਾਉਂਦੇ, ਪਰਚੇਜ਼ ਕਰਦੇ, ਮਾਲ ਇਕੱਠਾ ਕਰਦੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਵਿਰਾਸਤ ਹੀ ਹੈ, ਵਿਰਾਸਤ ਇੱਕ ਬਹੁਤ ਵੱਡਾ ਨਾਮੀ ਬ੍ਰਾਂਡ ਹੈ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਬਹੁਤ ਵੱਡਾ ਨਾਮੀ ਬ੍ਰਾਂਡ ਹੈ।
ਠੀਕ ਹੈ ਜੀ।
ਲੋਕੀ 500, 450, 550 ਦਾ ਮਾਰਕੀਟ 'ਚ ਸੇਲ ਕਰਦੇ ਰਹਿੰਦੇ ਨੇ, ਸਾਡੇ ਤੋਂ 370, 380 ਰੁਪਏ ਦਾ ਸੂਟ ਇਹ ਮਿਲਦਾ ਹੈ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਇਸ ਚੀਜ਼ ਦੀ ਬ੍ਰਾਂਡ ਹੀ ਵੇਚਣਾ, ਨਾਨ ਬ੍ਰਾਂਡ ਚੀਜ਼ ਵੇਚਣੀ ਨਹੀਂ ਹੈਗੀ।
ਮਤਲਬ ਜਿੰਨਾ ਵੀ ਆਪਾਂ ਦੇਖਦੇ ਹਾਂ ਨਾਲ ਨਾਲ ਕਿ ਜਿਹੜਾ ਵੀ ਸਮਾਨ ਤੁਸੀਂ ਦੇ ਰਹੇ ਆ ਉਹ ਸਾਰਾ ਹੀ ਬ੍ਰਾਂਡ ਦਾ ਆ।
ਮੇਨ ਹੀ ਇਹ ਬ੍ਰਾਂਡ ਹੀ ਵੇਚਣਾ ਜੀ। ਆਪਾਂ ਜੇ ਲੁਕਾ ਕੇ ਕੰਮ ਕਰਨਾ ਹੋਵੇ ਤੇ ਫਿਰ ਸਾਨੂੰ ਫਾਇਦਾ ਨਹੀਂ ਕੰਮ ਕਰਨ ਦਾ।
ਠੀਕ ਹੈ ਜੀ। ਹਾਂਜੀ।
ਹੁਣ ਕੋਈ ਵੀ ਤੁਸੀਂ ਸੂਟ ਚੱਕੋਗੇ, ਉਹਦੇ ਉੱਤੇ ਨਾ ਸਾਡਾ ਬ੍ਰਾਂਡ ਜ਼ਰੂਰ ਲੱਗਾ ਹੋਏਗਾ, ਕਿਸ ਘਰ ਦਾ ਮਾਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਮੈਂ ਵਿਰਾਸਤ ਨਾਮ ਲਿਆ, ਉਹਦੇ ਉੱਤੇ ਨਾਮ ਲਿਖਿਆ ਜ਼ਰੂਰ ਹੋਏਗਾ ਵਿਰਾਸਤ। ਇਹ ਨਹੀਂ ਹੋਏਗਾ ਕਿ ਝੂਠ ਬੋਲ ਕੇ ਕੰਮ ਕਰਨਾ।
ਅੱਛਾ ਜੀ। ਠੀਕ ਹੈ ਜੀ।
ਘੱਟ ਕਰ ਲਓ, ਥੋੜਾ ਕਰ ਲਓ, ਪਰ ਝੂਠ ਬੋਲ ਕੇ ਕੰਮ ਨਹੀਂ ਕਰਨਾ।
ਝੂਠ ਬੋਲ ਕੇ ਕੰਮ।
ਹਾਂਜੀ, ਚੀਜ਼ ਨੂੰ ਆਪਾਂ ਬ੍ਰਾਂਡ ਹੀ ਵੇਚਣਾ, ਨਾਨ ਬ੍ਰਾਂਡ ਚੀਜ਼ ਵੇਚਣੀ ਨਹੀਂ ਹੈਗੀ।
ਠੀਕ ਹੈ ਜੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you ਜੀ, thank you.
ਤੇ ਇਹ ਸੀਗੇ ਰਾਘਵ ਜੀ, ਰਾਘਵ ਸਿਲਕ ਸਟੋਰ ਦੇ ਓਨਰ। ਤੇ ਤੁਸੀਂ ਵੀ ਆਪਣੇ ਪਰਿਵਾਰ ਨਾਲ ਜ਼ਰੂਰ ਇੱਥੇ ਆਓ, ਆ ਕੇ ਇਸ ਸੇਲ ਦਾ ਆਨੰਦ ਉਠਾਓ। ਤੇ ਸਸਤੇ ਆ ਸੂਟ, ਕਿਫਾਇਤੀ ਆ, ਆਪਣੀ ਪਹੁੰਚ ਵਿੱਚ ਆ। ਜ਼ਰੂਰੀ ਨਹੀਂ ਕਿ ਸਾਨੂੰ ਵੱਡੇ ਸ਼ਹਿਰਾਂ 'ਚ ਜਾਣਾ ਹੀ ਚਾਹੀਦਾ, ਇੱਕ ਵਾਰੀ ਜ਼ਰੂਰ ਇੱਥੇ ਹੋਣਾ ਚਾਹੀਦਾ। ਸੋ ਮਿਲਾਂਗੇ ਤੁਹਾਡੇ ਨਾਲ ਅਗਲੇ ਬਲੌਗ ਦੇ ਵਿੱਚ, ਕਰਾਂਗੇ ਨਵੀਂ ਗੱਲਬਾਤ। ਤੁਸੀਂ ਵੀ ਅਗਰ ਆਪਣੇ ਇਲਾਕੇ ਦੇ ਵਿੱਚ ਆਪਣੀ ਦੁਕਾਨ ਜਾਂ ਕਿਸੇ ਕੰਮ ਧੰਦੇ ਦੀ ਪ੍ਰਮੋਸ਼ਨ ਕਰਾਉਣਾ ਚਾਹੁੰਦੇ ਆ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸੋ ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਅਰਬਨ hoshiarpur ਤੋਂ। ਸਤਿ ਸ਼੍ਰੀ ਅਕਾਲ ਜੀ।